ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਤੇ। Bikram Majithia ਦੇ ਵਿਰੁੱਧ ਜਿਹੜੀਆਂ ਧਾਰਾਵਾਂ, ਜਿਹੜੇ ਮਲਟੀਪਲ ਕੇਸ ਦਾਇਰ ਕੀਤੇ ਨੇ, ਇੰਜ ਲੱਗਦਾ ਹੈ ਕਿ Bikram Majithia ਦਾ ਜੇਲ੍ਹ ਦੇ ਵਿੱਚ ਆਉਣਾ ਲਗਭਗ ਮੁਸ਼ਕਲ ਹੋ ਗਿਆ ਹੈ। ਮੋਹਾਲੀ ਦੀ ਸਥਾਨਕ ਅਦਾਲਤ ਵਿੱਚੋਂ Bikram Majithia ਨੂੰ ਰਾਹਤ ਨਹੀਂ ਮਿਲੀ। ਹਾਲਾਂਕਿ Bikram Majithia ਦੀ ਜ਼ਮਾਨਤ ਨੂੰ ਲੈ ਕੇ ਪੰਦਰਾਂ ਵਾਰ ਸੁਣਵਾਈ ਹੋਈ, ਲਗਭਗ ਪੰਦਰਾਂ ਵਾਰ ਸੁਣਵਾਈ ਦੇ ਬਾਈ ਤੋਂ ਤੇਈ ਘੰਟੇ ਬਣਦੇ ਨੇ। ਇੱਕ ਪਾਸੇ Bikram Majithia ਦੇ ਵਕੀਲ, ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਕੀਲ। ਲੇਕਿਨ ਜਦੋਂ ਤੱਥ ਪੇਸ਼ ਕੀਤੇ ਗਏ, ਜਦੋਂ ਦਲੀਲਾਂ, ਅਪੀਲਾਂ ਅਤੇ ਠੋਸ ਸਬੂਤ ਪੇਸ਼ ਕੀਤੇ ਗਏ, ਤਾਂ ਪਟੀਸ਼ਨ ਜਿਹੜੀ ਪਾਈ ਸੀ ਜ਼ਮਾਨਤ ਵਾਸਤੇ ਉਹ ਰੱਦ ਕਰ ਦਿੱਤੀ ਗਈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ, ਜੇਕਰ ਉੱਥੋਂ ਵੀ ਰਾਹਤ ਨਹੀਂ ਮਿਲਦੀ, ਆਖਰਕਾਰ ਦਰਵਾਜ਼ਾ ਖੜਕਾਉਣਾ ਪਵੇਗਾ Bikram Majithia ਨੂੰ ਦੇਸ਼ ਦੀ ਮਾਣਯੋਗ ਅਦਾਲਤ ਸੁਪਰੀਮ ਕੋਰਟ ਦਾ। ਲੇਕਿਨ ਜਿਹੜੀ ਰਿਪੋਰਟ ਪੇਸ਼ ਕੀਤੀ ਗਈ ਹੈ ਉਸ ਨੂੰ ਲੈ ਕੇ ਜਿਹੜੇ ਸਨਸਨੀਖੇਜ਼ ਖੁਲਾਸੇ ਹੋਏ ਨੇ ਕਿ Bikram Majithia ਉਹਨਾਂ ਕੇਸਾਂ ਦੇ ਵਿੱਚੋਂ ਬਾਹਰ ਸੌਖੇ ਤਰੀਕੇ ਦੇ ਨਾਲ ਨਿਕਲ ਆਉਣਗੇ, ਕਿਉਂਕਿ ਚਾਲੀ ਹਜ਼ਾਰ ਪੰਨਿਆਂ ਦੀ ਇੱਕ ਰਿਪੋਰਟ ਤਿਆਰ ਕੀਤੀ ਗਈ, ਸੱਤ ਸੌ ਕਰੋੜ ਰੁਪਏ ਦਾ ਲੈਣ ਦੇਣ ਕੀਤਾ ਗਿਆ, ਚਾਰ ਸੌ ਤੋਂ ਵੱਧ ਖਾਤੇ ਯੂਜ਼ ਕੀਤੇ ਗਏ ਤੇ ਦੋ ਸੌ ਤੋਂ ਵੱਧ ਵਿਅਕਤੀਆਂ ਦੀਆਂ ਗਵਾਹੀਆਂ Bikram Majithia ਦੇ ਖਿਲਾਫ ਅਤੇ ਉਹਨਾਂ ਕੋਲੋਂ Bikram Majithia ਦੇ ਲੈਣ ਦੇਣ ਤੇ ਵੱਡੇ ਪੱਧਰ ਤੇ ਜਿਹੜੇ ਖੁਲਾਸੇ ਹੋਏ ਨੇ। ਹਾਲੇ ਵੀ ਗਨੀਵ ਕੌਰ ਮਜੀਠੀਆ, Bikram Majithia ਦੇ ਵਕੀਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਜੇਲ੍ਹ ਦੇ ਵਿੱਚ ਬੈਠੇ Bikram Majithia ਵੱਲੋਂ ਰੌਲਾ ਪਾਇਆ ਜਾ ਰਿਹਾ ਹੈ, ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਮੈਨੂੰ ਜਾਣ ਬੁੱਝ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਟੱਕਰ ਕੱਢਦੇ ਹੋਏ ਮੇਰੇ ਉੱਤੇ ਕਾਰਵਾਈ ਕੀਤੀ ਹੈ। ਇਹ ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਣਦੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Majithia ਜਾਣਦੇ ਨੇ ਕਿ ਉਹ ਸੱਤ ਸੌ ਕਰੋੜ ਰੁਪਈਆ ਕਿਵੇਂ ਬਣਾਇਆ ਗਿਆ। ਅਤੇ ਪੱਤਰਕਾਰਾਂ ਵੱਲੋਂ ਹਵਾਲੇ ਦਿੱਤੇ ਜਾ ਰਹੇ ਨੇ ਕਿ ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਜਦੋਂ ਐਜ਼ ਏ ਵਿਧਾਇਕ ਮੰਤਰੀ ਨਹੀਂ ਸੀ Bikram Majithia, ਤੇ Bikram Majithia ਇੱਕ ਸੌ ਗੱਜ ਦੇ ਪਲਾਟ ਦੇ ਵਿੱਚ ਰਹਿੰਦਾ ਸੀ ਤੇ ਜਿਹੜਾ ਇਹਨਾਂ ਦਾ ਫਾਰਮ ਸੀ ਦਿੱਲੀ ਦੇ ਵਿੱਚ, ਜਿਸ ਨੂੰ ਸੈਨਿਕ ਫਾਰਮ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਸ ਫਾਰਮ ਉਹ ਫਾਰਮ ਜਿਹੜਾ ਹੈ ਬੈਂਕ ਵੱਲੋਂ ਕੁਰਕ ਕਰ ਲਿਆ ਗਿਆ ਸੀ। ਤੇ ਜਿਵੇਂ ਹੀ ਸੱਤਾ ਦੇ ਵਿੱਚ ਆਏ, ਜਿਵੇਂ ਹੀ ਮਾਲ ਮੰਤਰੀ ਬਣੇ, ਪੌਣੇ ਦੋ ਸੌ ਕਰੋੜ ਰੁਪਏ ਦੇ ਕੇ ਉਹ ਬੈਂਕ ਤੋਂ ਪਲੱਜ ਹੋਇਆ ਹੋਇਆ ਫਾਰਮ ਵਾਪਸ ਕਰਵਾ ਲਿਆ ਗਿਆ।
ਚਾਹੇ ਉਹ ਯੂਪੀ ਦੀ ਗੱਲ ਹੋਵੇ ਜਿੱਥੇ ਇਹਨਾਂ ਦੀ ਖੰਡ ਮਿਲ ਹੈ, ਚਾਹੇ ਪੰਜਾਬ ਤੇ ਹਰਿਆਣਾ ਦੇ ਵਿੱਚ ਕਈ ਇਹਨਾਂ ਦੇ ਗੁਪਤ ਟਿਕਾਣੇ ਹੋਣ, ਚਾਹੇ ਇਹਨਾਂ ਦੀ ਬਾਲਾਸਰ ਦੀ ਜਾਇਦਾਦ ਹੋਵੇ ਤੇ ਚਾਹੇ ਇਹਨਾਂ ਦੀ ਜਾਇਦਾਦ ਹੋਵੇ ਹਿਮਾਚਲ ਦੇ ਵਿੱਚ, ਇਹ ਸੱਤ ਸੌ ਕਰੋੜ ਰੁਪਏ ਉਹਨਾਂ ਚਾਰ ਸੌ ਬੈਂਕ ਖਾਤਿਆਂ ਦੇ ਵਿੱਚ ਕਿਵੇਂ ਗਿਆ, ਕਿਉਂ ਟ੍ਰਾਂਸਫਰ ਕੀਤੇ ਗਏ ਤੇ ਦੋ ਸੌ ਬੰਦਿਆਂ ਨੇ ਗਵਾਹੀਆਂ ਵੀ Bikram Majithia ਦੇ ਖਿਲਾਫ ਜਿਹੜੀਆਂ ਨੇ ਉਹ ਦਿੱਤੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ। ਜੇਕਰ ਪੱਕੇ ਹੱਥ ਪਾਏ ਨੇ ਤਾਂ ਲੰਮਾ ਸਮਾਂ ਜੇਲ੍ਹ ਹੋ ਸਕਦੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ Bikram Majithia ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ, ਮੋਹਾਲੀ ਦੀ ਸਥਾਨਕ ਅਦਾਲਤ ਅਤੇ ਸੁਪਰੀਮ ਕੋਰਟ ਵੱਲੋਂ ਕਲੀਨ ਚਿੱਟ ਮਿਲੀ ਹੋਈ ਹੈ। ਉਸ ਕਲੀਨ ਚਿੱਟ ਦੇ ਤਹਿਤ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਮਾਨਤ ਮਿਲ ਸਕਦੀ ਹੈ, ਹਰੀ ਝੰਡੀ ਮਿਲ ਸਕਦੀ ਹੈ। ਤੇ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਲਗਾਤਾਰ ਜਿਹੜੇ ਨੇ ਉਹ ਸਾਇਲੈਂਟ ਨੇ, ਉਹਨਾਂ ਨੇ ਬਿਲਕੁਲ ਸਪੋਰਟ ਨਹੀਂ ਕੀਤੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੀ, ਇਸ ਕਰਕੇ ਕਿ Bikram Majithia ਦੋਸ਼ੀ ਨੇ, Bikram Majithia ਵੱਲੋਂ ਨਸ਼ਾ ਤਸਕਰੀ ਕੀਤੀ ਗਈ, ਸੱਤਾ ਅਤੇ ਪਿੰਦੀ ਦੇ ਨਾਲ ਮਿਲ ਕੇ। ਇਹ ਸਾਰੇ ਜਿਹੜੇ ਖੁਲਾਸੇ ਤਲਬੀਰ ਗਿੱਲ ਅਤੇ ਬੋਨੀ ਅਜਨਾਲਾ ਵੱਲੋਂ ਕੀਤੇ ਗਏ। ਹੁਣ Bikram Majithia ਦੇ ਕੋਲੋਂ ਦੂਰੀ ਬਣਾ ਲਈ ਹੈ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਤਾਂ ਆਲਰੇਡੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ, ਖਾਸ ਕਰਕੇ ਜਿਹੜੀ ਨਵੀਂ ਸ਼੍ਰੋਮਣੀ ਅਕਾਲੀ ਦਲ ਬਣੀ ਹੈ ਉਸ ਨੂੰ ਲੈ ਕੇ ਲਗਾਤਾਰ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਵੱਧਦਾ ਜਾ ਰਿਹਾ ਹੈ। ਇਸ ਕਰਕੇ ਸੁਖਬੀਰ ਸਿੰਘ ਬਾਦਲ ਸਾਇਲੈਂਟ ਨੇ, ਉਹ ਪੂਰੀ ਤਰ੍ਹਾਂ ਬੌਂਦਲ ਚੁੱਕੇ ਨੇ। ਤੇ ਦੂਸਰੇ ਪਾਸੇ Bikram Majithia ਦਾ ਰਸਤਾ ਸਿਰਫ ਹੁਣ ਹਾਈ ਕੋਰਟ, ਜੇਕਰ ਹਾਈ ਕੋਰਟ ਤੋਂ ਜ਼ਮਾਨਤ ਨਹੀਂ ਮਿਲਦੀ ਮਿਲਦੀ ਤੇ ਸੁਪਰੀਮ ਕੋਰਟ ਹੀ ਹੋਵੇਗਾ ਲਾਸਟ ਰਸਤਾ। ਜੇਕਰ ਉੱਥੋਂ ਵੀ ਖੈਰ ਝੋਲੀ ਵਿੱਚ ਨਾ ਪਈ ਤਾਂ ਲੰਮਾ ਸਮਾਂ Bikram Majithia ਨੂੰ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਹੈ। ਧੰਨਵਾਦ।